ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਪੰਜ ਮਰਲੇ ਹੈ। ਇਸ ਘਰ ਦੇ ਵਿੱਚ ਚਾਰ ਕਮਰੇ ਬਣੇ ਹੋਏ ਹਨ, ਇੱਕ ਵਾਸ਼ਰੂਮ ਬਣਿਆ ਹੋਇਆ, ਇੱਕ ਸਟੋਰ ਰੂਮ ਬਣਿਆ ਹੋਇਆ ਅਤੇ ਇੱਕ ਕਿਚਨ ਬਣੀ ਹੋਈ ਹੈ ਜੀ। ਆਹ ਜੀ ਵੜਦਿਆਂ ਨਾਲ ਪਹਿਲਾਂ ਇੱਕ ਕਮਰਾ ਬਣਿਆ ਹੋਇਆ, ਇਹਨੂੰ ਦੋ ਪਾਸੇ ਐਂਟਰੀ ਹੈ। ਇਹਦੇ ਨਾਲ ਹੀ ਇੱਕ ਦੂਜਾ ਕਮਰਾ ਬਣਿਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਹ ਸਾਰਾ ਵਿਹੜਾ ਬਣਿਆ ਹੋਇਆ ਜੀ, ਦੇਖ ਲਓ ਤੁਸੀਂ। ਵਿਹੜੇ 'ਚੋਂ ਇੱਕ ਸਾਈਡ ਤੇ ਪੌੜੀਆਂ ਉੱਪਰ ਜਾਂਦੀਆਂ ਹਨ। ਆਹ ਜੀ ਦੂਜਾ ਰੂਮ ਬਣਿਆ ਹੋਇਆ। ਪਾਣੀ ਲਈ ਮੋਟਰ ਲਵਾਈ ਹੋਈ ਹੈ ਜੀ ਤੇ ਇੱਕ ਹਜ਼ਾਰ ਲੀਟਰ ਟੈਂਕੀ ਲਗਵਾਈ ਹੋਈ ਹੈ ਇਸ ਘਰ ਵਿੱਚ ਮਾਲਕਾਂ ਨੇ। ਮਾਲਕਾਂ ਨੇ ਕਿਹਾ ਹੈ ਜੀ ਇਹ ਘਰ ਹਜੇ ਨਵਾਂ ਹੀ ਬਣਿਆ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਪਲਸਤਰ ਸਾਰੇ ਪਾਸੇ ਹੋਇਆ ਹੋਇਆ, ਸਿਰਫ ਕਲੀ ਹੋਣੀ ਬਕਾਇਆ ਹੈ ਤੇ ਫਰਸ਼ ਸਿੰਪਲ ਬਣੇ ਹੋਏ ਹਨ। ਆਹ ਜੀ ਤੀਜਾ ਰੂਮ ਬਣਿਆ ਹੋਇਆ। ਆਹ ਦੇਖੋ ਜੀ, ਤੀਜਾ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦੇ ਨਾਲ ਹੀ ਅਟੈਚ ਸਟੋਰ ਰੂਮ ਬਣਿਆ ਹੋਇਆ, ਤੁਹਾਨੂੰ ਸਟੋਰ ਰੂਮ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਸਟੋਰ ਰੂਮ ਬਣਿਆ ਹੋਇਆ। ਸਟੋਰ ਰੂਮ ਦੇ ਵਿੱਚ ਸ਼ੈਲਫ ਪਈ ਹੋਈ ਹੈ। ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਦਿੱਤਾ ਹੈ, ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ, ਬਿਆਸੀ ਅੱਠ ਸੌ ਅਠਤਾਲੀ ਇਕਾਹਠ ਨੌ ਸੌ ਇਕਾਹਠ, ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਘਰ ਬਾਰੇ ਕੋਈ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਪੁੱਛ ਸਕਦੇ ਹੋ। ਆਹ ਜੀ ਪੌੜੀਆਂ ਉੱਪਰ ਜਾ ਰਹੀਆਂ ਹਨ, ਪੌੜੀਆਂ ਦੇ ਨਾਲ ਹੀ ਕਿਚਨ ਬਣੀ ਹੋਈ ਹੈ। ਤੁਹਾਨੂੰ ਕਿਚਨ ਵੀ ਦਿਖਾ ਦਿੰਦੇ ਹਾਂ। ਪਹਿਲਾਂ ਤੁਹਾਨੂੰ ਚੌਥਾ ਰੂਮ ਦਿਖਾ ਦਈਏ। ਤੁਹਾਨੂੰ ਕਿਹਾ ਸੀ ਘਰ ਵਿੱਚ ਚਾਰ ਰੂਮ ਬਣੇ ਹੋਏ ਹਨ, ਤਿੰਨ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਆਹ ਜੀ ਚੌਥਾ ਰੂਮ ਬਣਿਆ ਹੋਇਆ। ਚਾਰੋਂ ਕਮਰੇ ਐਨ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਬਿਜਲੀ ਫਿਟਿੰਗ ਦਾ ਵੀ ਸਾਰਾ ਕੰਮ ਹੋਇਆ ਹੋਇਆ ਜੀ ਘਰ ਵਿੱਚ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ ਜੀ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਜਾਲੀ ਵਾਲਾ ਦਰਵਾਜ਼ਾ ਲੱਗਾ ਹੋਇਆ। ਆਹ ਦੇਖੋ ਜੀ, ਦੀਵਾਰ ਤੇ ਸਾਰੀ ਟਾਇਲ ਲੱਗੀ ਹੋਈ ਆ। ਇੱਕ ਪਾਸੇ ਸਿੰਕ ਬਣਾਇਆ ਹੋਇਆ ਤੇ ਫਰਸ਼ ਤੇ ਵੀ ਟਾਇਲ ਲਵਾਈ ਹੋਈ ਹੈ ਕਿਚਨ ਵਿੱਚ, ਤੇ ਇੱਕ ਪਾਸੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਬਾਕੀ 'ਚ ਪੇਂਟ ਦਾ ਵੀ ਸਾਰਾ ਕੰਮ ਹੋਇਆ ਹੋਇਆ ਜੀ। ਘਰ ਦਾ ਐਡਰੈਸ ਵੀ ਤੁਹਾਨੂੰ ਸਕਰੀਨ ਦੇ ਉੱਪਰ ਦੇ ਦਿੰਨੇ ਆ ਜੀ। ਸਾਡੇ ਕਾਫੀ ਭੈਣਾਂ ਤੇ ਵੀਰਾਂ ਨੇ ਕਮੈਂਟ ਵਿੱਚ ਕਿਹਾ ਸੀ ਕਿ pathankot ਜ਼ਿਲ੍ਹੇ ਦੀ ਵੀਡੀਓ ਲੈ ਕੇ ਆਓ, ਤਾਂ ਉਹਨਾਂ ਦੀ ਡਿਮਾਂਡ ਨਾਲ ਅਸੀਂ pathankot ਜ਼ਿਲ੍ਹੇ ਦੀ ਵੀਡੀਓ ਲੈ ਕੇ ਆਏ ਆ ਜੀ ਘਰ ਦੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਮਾਲਕਾਂ ਨੇ ਘਰ ਦੀ ਡਿਮਾਂਡ ਚੌਦਾਂ ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਰੇਟ ਦੀ ਗੱਲ ਫੋਨ ਤੇ ਕਰ ਲਿਓ, ਘਾਟਾ ਵਾਧਾ ਜੋ ਵੀ ਹੋਊਗਾ।
ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।